ਸਤਿ ਸ੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ ਟਾਈਗਰ ਪੰਜਾਬ ਨਿਊਜ਼ ਚੈਨਲ ਨਾਲ ਅਤੇ ਮੈਂ SATNAM SINGH। ਆਹ ਵੀਡੀਓ ਸੁਣੋ ਤੇ ਆਪਾਂ ਅੱਜ ਛੋਟੀ ਜਿਹੀ ਗੱਲ ਤੇ ਇੱਕ ਚਰਚਾ ਕਰਦੇ ਵੀ ਅੱਜ ਜਿਹੜੇ ਮਲੰਗ ਬੂਬ ਨੇ, ਜਨਾਨੀਆਂ ਤੋਂ ਲੱਤਾਂ ਘਟਾਉਣ ਵਾਲੇ ਪਖੰਡੀ ਲੋਕ ਹਨ, ਦਿੱਲੀ ਦੇ ਦੱਲੇ ਦਲਾਲ ਜਿਹੜੇ ਆ, ਇਹ ਦੇਖੋ ਵੀ ਕਥਾ ਦੇ ਬਹਾਨੇ ਤੇ ਕਥਾ ਦੇ ਰੂਪ 'ਚ ਤੇ ਸੰਗਤਾਂ ਦੇ ਵਿੱਚ ਕਥਾ ਕਿਹੜੀ ਕਰ ਰਿਹਾ ਤੇ ਉਹਨੂੰ ਬਾਅਦ ਨਾ ਫੇਰ ਇਹਦੇ ਗੋਡਿਆਂ ਨੂੰ ਹੱਥ ਲਾਉਣੇ ਆ ਜਰਾ ਕੁ ਚੰਗੀ ਤਰ੍ਹਾਂ ਹੈ। ਧੰਨਵਾਦ ਆ, ਵੀਡੀਓ ਸੁਣੋ ਇਹਦੀ, ਇਹ ਕਰ ਕੀ ਰਿਹਾ।
ਇੱਧਰ ਭੁੱਚੋ ਕੰਨੀ ਨੂੰ ਜਾ ਰਹੇ ਸੀ ਸਰਦਾਰ ਬੇਅੰਤ ਸਿੰਘ ਹੋਣੀਂ, ਜਿਹੜਾ ਭੁੱਚੋ ਵਾਲਾ ਚੌਂਕ ਹੈ ਉੱਥੇ ਖੜ੍ਹੇ, ਤੇ ਬਾਬਾ ਨਰਾਇਣ ਸਿੰਘ ਜੀ ਮਹਾਰਾਜ ਵੀ ਆ ਰਹੇ ਸੀ ਤੇ ਉਹਨਾਂ ਨੇ ਦੇਖਿਆ, ਨਮਸਕਾਰ ਕੀਤੀ, ਬਾਬਾ ਜੀ ਖੜ੍ਹ ਗਏ। ਉਹਨਾਂ ਨੇ ਇੱਕ ਬਚਨ ਕੀਤਾ, ਬਾਬਾ ਜੀ, ਇੱਕ ਕਿਰਪਾ ਸਾਡੇ ਤੇ ਵੀ ਕਰ ਦਿਓ ਤੇ ਤੁਹਾਡੇ ਮਹਾਂਪੁਰਸ਼ਾਂ ਕੋਲੇ ਕੀ ਘਾਟਾ ਹੈ, ਤੁਹਾਡਾ ਤਾਂ ਇੱਕ ਬਚਨ ਹੀ ਹੈ। ਕੀ ਬਚਨ ਕੀਤਾ? ਤੇ ਉਹਨਾਂ ਨੇ ਕਿਹਾ, ਬਾਬਾ ਜੀ, ਮੈਨੂੰ ਦਿਓ ਮੁੱਖ ਮੰਤਰੀ ਦਾ ਟਾਈਮ ਤੇ ਮੈਂ ਤੁਹਾਨੂੰ ਕੰਮ ਕਰਕੇ ਵਿਖਾਊਂ। ਤੇ ਉਹਨਾਂ ਨੂੰ ਫਿਰ ਬਾਬਾ ਨੇ ਕਿਰਪਾ ਕੀਤੀ। ਬਾਬਾ ਜੀ ਕਹਿੰਦੇ, ਕੋਈ ਨਹੀਂ ਸਰਦਾਰ ਬੇਅੰਤ ਸਿਆਂ, ਇਹ ਵੀ ਸਮਾਂ ਆ ਜਾਏਗਾ। ਉਹ ਮੁੱਖ ਮੰਤਰੀ ਬਣੇ ਪੰਜਾਬ ਦੇ। ਅੱਗ ਲੱਗੀ ਹੋਈ ਸੀ ਪੰਜਾਬ ਦੇ ਵਿੱਚ, ਜਿਹੜਾ ਘਰ ਤੋਂ ਜਾਂਦਾ ਸੀ ਉਹਨੂੰ ਇਹ ਨਹੀਂ ਸੀ ਪਤਾ ਵੀ ਮੁੜ ਕੇ ਆਊਂਗਾ ਜਾਂ ਨਾ ਆਊਂਗਾ, ਪਰ ਉਹਨਾਂ ਨੇ ਠੱਲ੍ਹ ਪਾ ਕੇ ਦਿਖਾ ਦਿੱਤਾ। ਤੇ ਅੱਜ ਪਰ ਉਹ ਇਹ ਕਹਿੰਦੇ ਸੀ, ਮੈਂ ਵੀ ਐਂ ਜਾਣਾ, ਇਹ ਵੀ ਉਹ ਕਹਿੰਦੇ ਸੀ, ਪਰ ਚਲੋ, ਪਰ ਕੇਰਾਂ ਕਰਕੇ ਵਿਖਾ ਗਏ, ਭਾਵੇਂ ਆਪ ਸ਼ਹੀਦ ਹੋ ਗਏ। ਇਹ ਕੋਈ ਇਹ ਨਾ ਸਮਝੇ ਸਿਆਸੀ ਗੱਲ ਹੈ, ਇਹ ਸੱਚੇ ਵਿਚਾਰ ਹੈ।
ਇਹ ਨਾ ਕਈ ਹੋਰ ਵੀ ਵਿਦਵਾਨਾਂ ਕੋਲੋਂ ਸੁਣਿਆ ਸੀਗਾ ਵੀ ਇਹ ਜਿਹੜੀ ਸਿੱਖ ਪੰਥ ਸੀ ਨਾ, ਉਹਨੂੰ ਖਤਮ ਕਰਨ ਵਾਸਤੇ ਦਿੱਲੀ ਦਰਬਾਰ ਦੇ ਵਿੱਚੋਂ ਜਿਹੜੀ ਪਿਉਂਦ ਕਰਕੇ ਨਕਲੀ ਸਿੱਖ ਕੱਢੇ ਗਏ ਸੀਗੇ, ਜਿਹੜੇ ਨਾਨਕਸਰ ਗਏ ਆ, ਹੈਂ। ਆਹ ਲੰਮੇ ਚੋਲਿਆਂ ਵਾਲੇ ਜਿਹੜੇ ਗੱਦਾਰ ਆ, ਪੰਥ ਨੂੰ ਘੁਣ ਲੱਗੇ ਜਿਹੜੇ ਸਿਉਂਕ ਆ। ਅੱਛਾ, ਇਹ ਉੱਥੋਂ ਕੱਢੇ ਗਏ ਸੀ ਤੇ ਇਹਨਾਂ ਦੀਆਂ ਹੁਣ ਕਥਾ ਜਿਹੜੀਆਂ ਜਾਂ ਇਹ ਜਿਵੇਂ ਲੱਛਣ ਕਰ ਰਿਹਾ ਜਾਂ ਸ਼ਹੀਦ ਹੋ ਗਿਆ, ਉਹ ਹੋ ਗਿਆ, ਤੇ ਸਾਰੀ ਸਿੱਖ ਕੌਮ ਪੰਥ ਵਿਸ਼ਵ ਭਰ ਨੂੰ ਛੱਡ ਕੇ ਇਕੱਲਾ ਹੀ ਉਹਦੀ ਤਾਰੀਫ ਕਰੀ ਜਾਂਦਾ। ਪਤਾ ਨਹੀਂ ਇਹਦੇ ਨਾਲ ਇਹਦੀ ਰਿਸ਼ਤੇਦਾਰੀ ਕੀ ਸੀਗੀ ਹੈ। ਇਹ ਰਿਸ਼ਤੇਦਾਰੀ ਇਹ ਸੀਗੀ ਵੀ ਜਦੋਂ ਪੂਰੇ ਸਿੱਖ ਕੌਮ ਚੜ੍ਹਦੀ ਕਲਾ ਸੀ, ਹਰ ਜਗ੍ਹਾ ਤੇ ਸਿੱਖ ਕੌਮ ਦਾ ਡੰਕਾ ਵੱਜਦਾ ਸੀ ਨਾ, ਉਸ ਸਮੇਂ ਦਿੱਲੀ ਦਰਬਾਰ ਨੇ ਸੋਚਿਆ ਵੀ ਇਸ ਤਰ੍ਹਾਂ ਕਾਲੇ ਜਿਹੜੇ ਆ ਕੁੱਕੜ ਆ ਨਾ ਚਿੱਟੇ, ਇਹਨਾਂ ਨੂੰ ਵਿੱਚ ਵਾੜਨਾ, ਫਿਰ ਤਾਂ ਕਰਕੇ ਇਹਨਾਂ ਦੀਆਂ ਜਿਹੜੀਆਂ ਥਾਂ ਥਾਂ ਠਾਠਾਂ ਬਣੀਆਂ ਸੀ ਤੇ ਇਹਨਾਂ ਦੀਆਂ ਠਾਠਾਂ ਦੇ ਵਿੱਚ ਇਹੀ ਇੱਕੋ ਹੀ ਗੱਲ ਸੀ ਵੀ ਇਹ ਗੰਦ ਤਾਂ ਪਾਇਆ ਇਹਨਾਂ ਨੇ ਰੱਜ ਕੇ। 32 ਥਾਈਂ ਇਹਨਾਂ ਜਨਾਨੀਆਂ ਦੇ ਮਸਲੇ ਦੇ ਵਿੱਚ ਇਹ ਕਾਬੂ ਆਏ ਤੇ ਇਹਨੇ ਲੌਂਡੇਬਾਜ਼ੀ ਕੀਤੀ। ਗੱਲ ਕਾਹਦੀ, ਮੈਂ ਗੱਲ ਨਹੀਂ ਕਹਿਣੀ ਚਾਹੁੰਦਾ ਸੀ।
ਇਹਨਾਂ ਨੇ ਗੈਰ ਕਾਨੂੰਨੀ ਕੰਮ ਜਿਹੜੇ ਸੀ ਉਹ ਵੀ ਕੀਤੇ ਪੂਰੇ ਫੁੱਲ। ਤੇ ਹੁਣ ਮੈਨੂੰ ਇਹਦੀ ਕਥਾ ਪਤਾ ਨਹੀਂ ਕੀਤੀ ਇਹਨੇ ਕਦੋਂ ਦੀ, ਪਰ ਮੈਥੋਂ ਸੁਣੀ ਹੁਣ ਤੇ ਮੈਂ ਸੁਣ ਕੇ ਇਹਦੀ ਕਥਾ ਨਾ ਜਿਹੜੀ ਸੁਣ ਕੇ ਰਿਹਾ ਨਹੀਂ ਗਿਆ ਮੇਰੇ ਕੋਲੋਂ। ਕਿ ਮੈਂ ਇਹ ਕਹਿਣਾ ਚਾਹੁੰਦਾ ਸੀ ਵੀ ਇਹ ਜਿਹੜਾ ਇਹ ਕਿਸ ਤਰ੍ਹਾਂ ਵੇਖੋ ਸਿੱਖ ਨੂੰ, ਕਥਾ ਨੂੰ, ਗੁਰਬਾਣੀ ਨੂੰ ਕਿਹੜੀਆਂ ਸੰਗਤਾਂ ਦੇ ਵਿਚਾਲੇ ਬਹਿ ਕੇ ਕਿਸ ਤਰ੍ਹਾਂ ਦੁਰਵਰਤੋਂ ਕਰ ਰਿਹਾ ਹੈ। ਦੀਵਾਨੀ ਦਾ ਤੂੰ ਬੰਦਾ, ਦੀਵਾਨੀ ਦੇ ਬੰਦੇ ਦੀ ਤੂੰ ਤਾਰੀਫ ਕਰੀ ਜਾਂਦਾ। ਜੇ ਤੂੰ ਹੀ ਮੁੱਖ ਮੰਤਰੀ ਬਣਾਉਣਾ ਸੀ ਕਿਸੇ ਨੂੰ ਵੀ, ਤੇ ਫਿਰ ਭੈਣ ਗੱਲ ਸੁਣੋ, ਗਾਲ ਨਿਕਲ ਚੱਲੀ ਸੀ ਦੱਲਿਓ, ਤੇ ਫਿਰ ਵੋਟਾਂ ਦੀ ਕੀ ਜ਼ਰੂਰਤ ਆ? ਫਿਰ ਇੰਨਾ ਸਿਸਟਮ ਜਿਹੜਾ ਇਹ ਕਰਨ ਦੀ ਕੀ ਲੋੜ ਆ? ਫਿਰ ਜਿਹਨੂੰ ਮਰਜ਼ੀ ਮੁੱਖ ਮੰਤਰੀ ਬਣਾ ਕੇ ਪੰਜਾਬ ਦੇ ਨੌਜਵਾਨ ਮੁੰਡੇ ਜਿਹੜੇ ਉਹਨਾਂ ਦਾ ਖਾਤਮਾ ਕਰਾਈ ਜਾਓ, ਕਿਉਂਕਿ ਤੁਹਾਨੂੰ ਕੋਈ ਰੋਕੇ ਨਾ। ਲੌਂਡੇਬਾਜ਼ੀ ਤੁਸੀਂ ਕਰੋ, ਜਨਾਨੀਆਂ ਤੁਸੀਂ ਖਰਾਬ ਕਰੋ, ਤੁਸੀਂ ਠਾਠਾਂ ਬਣਾ ਕੇ ਤੁਸੀਂ ਐਸ਼ ਕਰੋ। ਗੁਰੂ ਗ੍ਰੰਥ ਸਾਹਿਬ ਨਹੀਂ ਦੇਣਾ ਚਾਹੀਦਾ ਇਹਨਾਂ ਨੂੰ, ਡਾਂਗਾਂ ਮਾਰ ਮਾਰ ਕੇ ਇਹਨਾਂ ਦੇ ਨਾ ਪਾਸੇ ਅੰਦਰ ਪਾਉਣੇ ਚਾਹੀਦੇ ਆ। ਇਸ ਕਰਕੇ ਜਿਹੜੇ ਆ ਇਹ ਪੂਰੀ ਤਰ੍ਹਾਂ ਪੰਜਾਬ, ਪੰਜਾਬੀ, ਸਿੱਖ, ਸਿੱਖੀ, ਸਿੱਖ ਧਰਮ ਨੂੰ ਇਹ ਸਾਰੇ ਨੁਕਸਾਨ ਪਹੁੰਚਾਉਣ ਤੇ ਲੱਗੇ ਹੋਏ ਆ। ਜੇਕਰ ਕੋਈ ਮਾੜੀ ਗੱਲ ਮੇਰੀ ਲੱਗੀ ਹੋਵੇ ਤਾਂ ਮੈਨੂੰ ਕਮੈਂਟ ਦੇ ਰੂਪ ਵਿੱਚ ਜ਼ਰੂਰ ਦੱਸਣਾ। ਮੈਂ ਅੱਗੇ ਤੋਂ ਵੀ ਅਜਿਹੀਆਂ ਜਿਹੜੀਆਂ ਵੀਡੀਓ ਇਹ ਪਾਉਂਦਾ ਰਹੂੰਗਾ, ਕਿਉਂਕਿ ਮੈਥੋਂ ਰਿਹਾ ਨਹੀਂ ਜਾਂਦਾ। ਜਦੋਂ ਵੀ ਕੋਈ ਇਸ ਤਰ੍ਹਾਂ ਦੀ ਗਤੀਵਿਧੀ ਹੁੰਦੀ ਹੈ ਨਾ, ਮੈਥੋਂ ਬੋਲਣੋਂ ਰਿਹਾ ਨਹੀਂ ਜਾਂਦਾ। ਧੰਨਵਾਦ, ਸਤਿ ਸ੍ਰੀ ਅਕਾਲ।